ਸਤਿ ਸ਼੍ਰੀ ਅਕਾਲ ਜੀ, ਕਿਵੇਂ ਤੁਸੀਂ ਸਾਰੇ? ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਮੈਂ ਸਿਮਰਨ ਤੁਹਾਡਾ pohir family vlog ਵਿੱਚ ਸਵਾਗਤ ਕਰਦੀ ਹਾਂ ਜੀ। ਅੱਜ ਦੀ ਜਿਹੜੀ ਵੀਡੀਓ ਹੈ ਉਹ ਤੁਹਾਨੂੰ ਪਤਾ ਹੈ ਕਿਸ ਲਈ ਹੈ, ਕਿਉਂਕਿ ਤੁਹਾਨੂੰ ਥੰਬਨੇਲ ਤੋਂ ਪਤਾ ਚੱਲ ਹੀ ਗਿਆ ਹੋਊਗਾ ਤੇ ਥੰਬਨੇਲ ਦੇਖ ਕੇ ਹੀ ਤੁਸੀਂ ਉਰੇ ਆਏ ਹੋਵੋਗੇ ਵੀਡੀਓ ਦੇਖਣ। ਤੇ ਮੈਂ ਗੱਲ ਕਰੂੰਗੀ ਜੀ ਝੁਰੜੀਆਂ ਦੀ, ਜਿਹੜੀਆਂ ਭੈਣਾਂ ਦੇ ਫੇਸ ਤੇ ਝੁਰੜੀਆਂ ਪੈ ਜਾਂਦੀਆਂ ਨੇ, ਹਨਾ, ਫਾਈਨ ਲਾਈਨਸ ਆ ਜਾਂਦੀਆਂ ਨੇ, ਇੱਥੇ ਆ ਜਾਂਦੀਆਂ ਨੇ ਫਾਈਨ ਲਾਈਨਸ, ਆਹ ਚੀਜ਼ ਤੇ, ਆਹ ਚੀਜ਼ ਤੇ, ਤੇ ਸਾਰਾ ਫੇਸ ਹੀ, ਫੋਰਹੈਡ, ਸਾਰਾ ਫੇਸ ਹੀ ਖਰਾਬ ਲੱਗਣ ਲੱਗ ਜਾਂਦਾ ਆਪਾਂ ਨੂੰ, ਤੇ ਉਹਦੇ ਨਾਲ ਆਪਣਾ ਕੌਨਫੀਡੈਂਸ ਵੀ ਬਹੁਤ ਜ਼ਿਆਦਾ ਲੋ ਹੋ ਜਾਂਦਾ, ਆਪਾਂ ਨੂੰ ਬਾਹਰ ਜਾਣ ਵਿੱਚ ਸ਼ਰਮ ਆਉਂਦੀ ਆ, ਹਨਾ। ਵਿਆਹ ਸ਼ਾਦੀਆਂ ਹੁੰਦੀਆਂ ਨੇ, ਸਾਨੂੰ ਐਂ ਲੱਗਦਾ ਵੀ ਕੀ ਕਰਾਂਗੇ ਜਾ ਕੇ, ਹਨਾ, ਵੀ ਮੇਕਅਪ ਸੋਹਣਾ ਨਹੀਂ ਲੱਗਣਾ, ਤੇ ਵੀ ਮੇਕਅਪ ਵੀ ਜਦੋਂ ਕਰਦੇ ਨੇ, ਹਨਾ, ਉਹ ਆਪਣੇ ਲਾਈਨਾਂ ਦੇ ਵਿੱਚ ਫਸ ਜਾਂਦਾ ਹੈ ਤੇ ਉਹ ਅਲੱਗ ਹੀ ਦਿਖਦਾ ਹੈ, ਕਲੀਅਰ ਨਹੀਂ ਆਉਂਦਾ ਹੈਗਾ ਆਪਣੇ ਫੇਸ 'ਤੇ ਮੇਕਅਪ, ਤੇ ਆਪਾਂ ਨੂੰ ਉਹ ਆਪਣੇ ਆਪ ਨੂੰ ਦੇਖਣ ਨੂੰ ਚੰਗਾ ਨਹੀਂ ਲੱਗਦਾ ਹੈਗਾ। ਇਸ ਲਈ ਆਪਣਾ ਕੌਨਫੀਡੈਂਸ ਜਿਹੜਾ ਬਿਲਕੁਲ ਹੀ ਲੋ ਹੋ ਜਾਂਦਾ, ਆਪਾਂ ਨੂੰ ਸ਼ਰਮ ਆਉਂਦੀ ਹੈ ਬਾਹਰ ਅੰਦਰ ਜਾਣ ਤੋਂ। ਤੇ ਇਹ ਸਾਰੀ ਚੀਜ਼ ਦਾ ਸੋਲੂਸ਼ਨ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਜੀ। ਇਹ ਕੋਈ ਸੁਣੀ ਸੁਣਾਈ ਗੱਲ ਨਹੀਂ ਹੈਗੀ ਤੇ ਇਹ ਵਰਤੀ ਹੋਈ ਹੈ, ਬਿਲਕੁਲ ਸੌ ਪਰਸੈਂਟ ਸਹੀ ਹੈ ਜੀ। ਮੈਂ ਜੋ ਵੀ ਤੁਹਾਨੂੰ ਸਕਿਨ ਦੀ ਜਾਣਕਾਰੀ ਦਊਂਗੀ ਹੁਣ ਜਾਂ ਅੱਗੇ ਵਾਸਤੇ ਵੀ ਦਊਂਗੀ, ਤੇ ਉਹ ਤੁਹਾਨੂੰ ਐਵੇਂ ਹੀ ਨਹੀਂ ਦਊਂਗੀ। ਮੈਨੂੰ ਸਕਿਨ ਬਾਰੇ ਨੌਲੇਜ ਹੈ ਜੀ, ਮੈਂ ਇਹ ਕੰਮ ਕਰਦੀ ਹਾਂ ਤੇ ਮੈਂ ਆਪਣਾ ਆਪਣੇ ਕਸਟਮਰ ਸਾਂਭਦੀ ਹਾਂ, ਉਹਨਾਂ ਦਾ ਸਕਿਨ ਦਾ ਕਰਦੀ ਹਾਂ, ਹੈ ਨਾ, ਫੇਸ਼ੀਅਲ ਵਗੈਰਾ, ਜਾਂ ਮੈਨੂੰ ਉਹਨਾਂ ਦੀ ਸਕਿਨ ਬਾਰੇ ਨੌਲੇਜ ਹੈ ਵੀ ਉਹਨਾਂ ਦੀ ਸਕਿਨ 'ਤੇ ਕੀ ਹੋਊਗਾ, ਹੈ ਨਾ, ਕੀ ਕਰਨਾ ਚਾਹੀਦਾ, ਕਿਹੜਾ ਫੇਸ਼ੀਅਲ ਜਾਂ ਕਿਹੜੀ ਬਲੀਚ, ਤੇ ਇਹ ਮੈਨੂੰ ਸਾਰਾ ਪਤਾ ਹੈ, ਨੌਲੇਜ ਹੈ। ਮੈਨੂੰ ਇਹ ਵੀ ਪਤਾ ਵੀ ਕਿਹੜੀ ਰੈਮੇਡੀ ਆਪਣੇ ਵਾਸਤੇ ਸਹੀ ਹੈ ਤੇ ਕਿਹੜੀ ਰੈਮੇਡੀ ਆਪਣੇ ਵਾਸਤੇ ਗਲਤ ਹੈ। ਮੈਂ ਹਮੇਸ਼ਾ ਤੁਹਾਡੇ ਨਾਲ ਸਹੀ ਰੈਮੇਡੀ ਲੈ ਕੇ ਹਾਜ਼ਰ ਹੋਊਂਗੀ ਜੀ। ਤੁਹਾਨੂੰ ਉਹ ਬਣਾ ਕੇ ਵੀ ਦਿਖਾਉਂਗੀ, ਲਗਾ ਕੇ ਵੀ ਦਿਖਾਉਂਗੀ। ਜੇ ਤੁਹਾਨੂੰ ਸਹੀ ਲੱਗੂਗਾ ਤਾਂ ਤੁਸੀਂ ਜ਼ਰੂਰ ਯੂਜ਼ ਕਰ ਸਕਦੇ ਹੋ। ਪਰ ਹਾਂ, ਇਹ ਇੰਨਾ ਹੈ ਜੀ, ਜਦੋਂ ਆਪਾਂ ਨਾ ਕੋਈ ਵੀ ਰੈਮੇਡੀ ਸ਼ੁਰੂ ਕਰਦੇ ਹਾਂ ਲਾਉਣਾ, ਹੈ ਨਾ, ਲਾਉਣਾ ਜਾਂ ਖਾਣਾ, ਕੋਈ ਵੀ ਆਪਾਂ ਡਾਈਟ 'ਚ ਲੈਂਦੇ ਹਾਂ ਜਾਂ ਕੋਈ ਫੇਸ ਵਾਸਤੇ, ਤੇ ਉਹ ਆਪਾਂ ਨਾ ਦੋ ਚਾਰ ਦਿਨ ਲਾ ਕੇ ਨਹੀਂ ਛੱਡਣਾ ਚਾਹੀਦਾ, ਉਹ ਆਪਾਂ ਨੂੰ ਰੈਗੂਲਰ ਲਾਉਣਾ ਚਾਹੀਦਾ, ਕਿਉਂਕਿ ਜਦੋਂ ਆਪਾਂ ਚੀਜ਼ ਨੂੰ ਰੈਗੂਲਰ ਲਾਵਾਂਗੇ, ਹੈ ਨਾ, ਜਾਂ ਰੈਗੂਲਰ ਖਾਵਾਂਗੇ, ਤਾਂ ਹੀ ਆਪਾਂ ਨੂੰ ਉਹਦਾ ਜਿਹੜਾ ਅਸਰ ਹੈ ਉਹ ਦੇਖਣ ਨੂੰ ਮਿਲਦਾ, ਤੇ ਤਾਂ ਹੀ ਡਾਕਟਰ ਨੇ ਜਿਹੜੇ ਦਵਾਈਆਂ ਦਾ ਆਪਾਂ ਨੂੰ ਕੋਰਸ ਦੱਸਦੇ ਹੁੰਦੇ ਨੇ। ਤੇ ਤੁਹਾਨੂੰ ਬਾਕੀ ਤੁਸੀਂ ਸਮਝਦਾਰ ਹੋ ਜੀ। ਤੇ ਚਲੋ ਮੈਂ ਤੁਹਾਨੂੰ ਅੱਜ ਦਾ ਜਿਹੜਾ ਦਿਖਾਉਣੀ ਆ ਪੈਕ, ਤੇ ਬਸ ਭੈਣੋ ਤੁਸੀਂ ਬਿਲਕੁਲ ਨਿਸ਼ਚਿੰਤ ਹੋ ਜਾਓ ਝੁਰੜੀਆਂ ਨੂੰ ਲੈ ਕੇ ਤੇ ਆਪਣੇ ਫੇਸ ਦੀ ਪ੍ਰੋਬਲਮ ਨੂੰ ਲੈ ਕੇ। ਬਸ ਤੁਸੀਂ ਇਹ ਸਮਝੋ ਵੀ ਸਾਡੇ ਹੱਥ ਨਾ ਵੀ ਜਾਦੂ ਲੱਗ ਗਿਆ, ਤੁਸੀਂ ਇੰਨਾ ਸਮਝਿਓ ਤੇ ਤੁਸੀਂ ਬਸ ਕਰਿਓ ਜ਼ਰੂਰ। ਚਲੋ ਆਪਾਂ ਦੇਖਦੇ ਹਾਂ ਜੀ।
ਹਾਂਜੀ ਭੈਣੋ, ਆ ਹੈ ਉਹ ਜਾਦੂ ਜਿਹੜਾ ਤੁਹਾਡੇ ਹੱਥ ਲੱਗਣ ਵਾਲਾ ਹੈ ਤੇ ਇਹ ਹੈਗਾ ਜੀ ਮੋਰਿੰਗਾ ਪਾਊਡਰ। ਮੋਰਿੰਗਾ ਪਾਊਡਰ ਦੇ ਇੰਨੇ ਜ਼ਿਆਦਾ ਫਾਇਦੇ ਨੇ ਆਪਣੀ ਸਕਿਨ ਲਈ ਕਿ ਮੈਂ ਤੁਹਾਨੂੰ ਕੀ ਦੱਸਾਂ। ਮੈਂ ਇੱਕ ਵੀਡੀਓ 'ਚ ਤਾਂ ਲੱਗਦਾ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦੀ, ਇਹਦੇ ਇੰਨੇ ਜ਼ਿਆਦਾ ਫਾਇਦੇ ਨੇ। ਜਿਹੜਾ ਵਿਟਾਮਿਨ ਸੀ ਆ, ਤੁਹਾਨੂੰ ਪਤਾ ਆਪਣੀ ਸਕਿਨ ਲਈ ਕਿੰਨਾ ਜ਼ਿਆਦਾ ਜ਼ਰੂਰੀ ਹੁੰਦਾ, ਤੇ ਉਹ ਵਿਟਾਮਿਨ ਸੀ ਇਹਦੇ ਵਿੱਚ ਬਹੁਤ ਗੁਣਾ ਜ਼ਿਆਦਾ ਹੈ। ਸੀਰਮ ਸੂਰਮ ਨੂੰ ਤਾਂ ਕਿਤੇ ਹੀ ਦੂਰ ਧਰਦਾ ਜੀ, ਠੀਕ ਹੈ। ਇੱਕ ਰੈਟਾਨੋਲ ਹੁੰਦਾ, ਰੈਟਾਨੋਲ ਆਪਣੇ ਤੁਹਾਨੂੰ ਪਤਾ ਹੈ ਜਦੋਂ ਆਪਣੇ ਫੇਸ 'ਤੇ ਫਾਈਨ ਲਾਈਨਸ ਦਾ ਰਿੰਕਲ ਆ ਜਾਣ, ਹੈ ਨਾ, ਮਤਲਬ ਝੁਰੜੀਆਂ ਪੈ ਜਾਣ, ਤੇ ਉਹਨਾਂ ਨੂੰ ਦੂਰ ਕਰਦਾ ਰੈਟੇਨੋਲ। ਰੈਟੇਨੋਲ ਬਹੁਤ ਮਹਿੰਗੇ ਸੀਰਮ ਆਉਂਦੇ ਨੇ ਰੈਟੇਨੋਲ ਦੇ, ਜਿਹੜੀਆਂ ਭੈਣਾਂ ਨੇ ਲਏ ਨੇ ਉਹਨਾਂ ਨੂੰ ਪਤਾ ਹੋਊਗਾ। ਇਹਦੇ ਵਿੱਚ ਰੈਟੇਨੋਲ ਬਹੁਤ ਜ਼ਿਆਦਾ ਮਾਤਰਾ ਵਿੱਚ ਹੈ, ਬਹੁਤ ਮਾਤਰਾ ਵਿੱਚ ਰੈਟੇਨੋਲ ਹੈ। ਇਹਦੇ ਵਿੱਚ ਸੋਪ ਕੁਆਲਿਟੀ ਵੀ ਹੈ, ਜਿਵੇਂ ਨਾ ਸਾਬਣ ਜਾਂ ਫੇਸ ਵਾਸ਼ ਆਪਣੇ ਸਕਿਨ ਨੂੰ ਖਿੱਚ ਕੇ ਮਤਲਬ ਉਹਦੇ ਅੰਦਰੋਂ ਡਸਟ ਕੱਢ ਦਿੰਦੇ ਨੇ ਸਕਿਨ 'ਚੋਂ, ਉਹ ਕੰਮ ਵੀ ਇਹ ਕਰਦਾ ਹੈ। ਇਹ ਸਿਰਫ ਲਗਾਉਣ ਦੇ ਨਹੀਂ, ਇਹ ਖਾਣ ਦੇ ਵੀ ਕੰਮ ਆਉਂਦਾ ਜੀ। ਫਿਲਹਾਲ ਮੈਂ ਇਹਨੂੰ ਖਾ ਨਹੀਂ ਰਹੀ, ਮੈਂ ਸਿਰਫ ਇਹਨੂੰ ਲਗਾ ਰਹੀ ਹਾਂ, ਖਾ ਨਹੀਂ ਰਹੀ। ਅਤੇ ਖਾਣ ਦਾ ਮੈਂ ਤੁਹਾਨੂੰ ਝੂਠ ਨਹੀਂ ਬੋਲਦੀ, ਮੈਨੂੰ ਇਹਦਾ ਕੋਈ ਤਜਰਬਾ ਨਹੀਂ ਹੈਗਾ ਖਾਣ ਦਾ, ਨਾ ਮੈਂ ਕਦੇ ਇਹ ਖਾਧਾ, ਠੀਕ ਹੈ। ਅਤੇ ਵੈਸੇ ਇਹ ਖਾਣ ਦੇ ਵਿੱਚ ਵੀ ਬਹੁਤ ਜ਼ਿਆਦਾ ਗੁਣਾਕਾਰੀ ਹੈ, ਬਹੁਤ ਜ਼ਿਆਦਾ ਫਾਇਦੇਮੰਦ ਹੈ, weight loss ਵਿੱਚ ਫਾਇਦੇਮੰਦ ਹੈ ਬਹੁਤ ਜ਼ਿਆਦਾ, ਠੀਕ ਹੈ। ਪਰ ਮੈਂ ਇਹ ਕਦੇ ਨਹੀਂ ਖਾਧਾ ਹੈਗਾ। ਮੈਂ ਤੁਹਾਨੂੰ ਜਿਹੜੀ ਜਾਣਕਾਰੀ ਮੇਰੇ ਕੋਲ ਹੈਗੀ ਹੈ ਮੈਂ ਉਹੀ ਦਊਂਗੀ, ਮੈਂ ਤੁਹਾਨੂੰ ਫਾਲਤੂ ਕੋਈ ਜਾਣਕਾਰੀ ਨਹੀਂ ਦਊਂਗੀ। ਬਾਕੀ ਇਹ ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ, ਦੋ ਸੌ ਰੁਪਏ ਦੇ ਵਿੱਚ ਇਹ ਪੈਕ ਹੈ ਜਿਹੜਾ ਇਹ ਆ ਜਾਂਦਾ। ਅਤੇ ਇਹ ਪਾਊਡਰ ਗ੍ਰੀਨ ਗ੍ਰੀਨ ਕਲਰ ਦਾ ਪਾਊਡਰ ਹੁੰਦਾ। ਮੈਂ ਹੁਣੇ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ ਅਤੇ ਲਗਾ ਕੇ ਦਿਖਾਉਂਦੀ ਹਾਂ ਵੀ ਕਿਵੇਂ ਇਹ ਬਣਦਾ, ਕਿਵੇਂ ਇਹਨੂੰ ਤਿਆਰ ਕਰਨਾ ਅਤੇ ਆਪਾਂ ਕਿਵੇਂ ਲਾਉਣਾ। ਅਤੇ ਤੁਸੀਂ ਦੇਖੋ ਜੀ, ਮੈਂ ਤੁਹਾਨੂੰ ਦੱਸਦੀ ਹਾਂ। ਹਾਂਜੀ, ਹੁਣ ਆਪਾਂ ਤੁਹਾਨੂੰ ਇਹਨੂੰ ਬਣਾਉਣਾ ਦੱਸਦੇ ਹਾਂ ਕਿਵੇਂ ਬਣਾਉਣਾ। ਅਤੇ ਆਹ ਦੇਖੋ, ਇਹ ਹੈਗਾ ਪਾਊਡਰ, ਐਵੇਂ ਦਾ ਪਾਊਡਰ ਹੈ ਜੀ ਇਹ। ਅਤੇ ਇਹਨੂੰ ਬਣਾਉਣ ਲਈ ਆਪਾਂ ਨੂੰ ਚਾਹੀਦਾ ਇੱਕ ਸ਼ਹਿਦ ਅਤੇ ਇੱਕ ਦਹੀਂ। ਦਹੀਂ ਤੁਹਾਡਾ ਜੇ ਖੱਟਾ ਹੋਊਗਾ ਤਾਂ ਵੀ ਬਹੁਤ ਜ਼ਿਆਦਾ ਵਧੀਆ, ਠੀਕ ਹੈ, ਜੇ ਤਾਜ਼ਾ ਹੋਊ ਤਾਂ ਵੀ ਠੀਕ ਹੈ। ਅਤੇ ਮਤਲਬ ਜੇ ਜ਼ਿਆਦਾ ਦਿਨਾਂ ਦਾ ਹੋਊਗਾ, ਜਿਵੇਂ ਤਿੰਨ ਚਾਰ ਦਿਨਾਂ ਦਾ, ਉਹ ਉਦੋਂ ਵੀ ਜ਼ਿਆਦਾ ਵਧੀਆ, ਠੀਕ ਹੈ। ਅਤੇ ਆਹ ਆਪਾਂ ਪਾਵਾਂਗੇ ਇੱਕ ਚਮਚ, ਬਾਕੀ ਤੁਸੀਂ ਆਪਦੇ ਫੇਸ ਅਕੋਰਡਿੰਗ ਪਾ ਸਕਦੇ ਹੋ, ਜਿੰਨਾ ਕੁ ਤੁਹਾਡੇ ਫੇਸ 'ਤੇ ਲੱਗਦੀ ਹੈ ਚੀਜ਼। ਆਹ ਦੇਖੋ, ਇਹ ਆਪਾਂ ਇੱਕ ਚਮਚ ਇਹ ਪਾ ਲਿਆ ਅਤੇ ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਦਹੀਂ। ਆਹ ਦੇਖੋ, ਦਹੀਂ ਪਾਵਾਂਗੇ ਇਹਦੇ ਵਿੱਚ ਆਪਾਂ। ਅਤੇ ਥੋੜ੍ਹਾ ਜਿਹਾ ਆਪਾਂ ਪਾਵਾਂਗੇ ਇਹਦੇ ਵਿੱਚ ਸ਼ਹਿਦ। ਆਹ ਦੇਖੋ, ਇੰਨਾ ਕੁ ਸ਼ਹਿਦ ਪਾਵਾਂਗੇ ਜੀ ਆਪਾਂ, ਇੰਨਾ ਕੁ ਇਹਦੇ ਵਿੱਚ ਸ਼ਹਿਦ ਪਾ ਲਾਂਗੇ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਜੇ ਤੁਹਾਡੇ ਤੁਹਾਨੂੰ ਨਾ ਕਸ ਕਸਤੂਰੀ ਹਲਦੀ ਹੁੰਦੀ ਹੈ ਜਿਹੜੀ ਵਾਈਲਡ ਵਾਈਲਡ ਟਰਮਰਿਕ, ਅਤੇ ਉਹ ਵੀ ਤੁਸੀਂ ਲੈ ਸਕਦੇ ਹੋ। ਬਿਲਕੁਲ ਫੇਸ ਪੈਕ ਵਧੀਆ ਬਣ ਗਿਆ ਜੀ। ਹੁਣ ਆਪਾਂ ਇਹਨੂੰ ਲਗਾਉਂਦੇ ਹਾਂ ਫੇਸ 'ਤੇ, ਅਤੇ ਮੈਂ ਲਗਾ ਕੇ ਤੁਹਾਨੂੰ ਦੱਸਦੀ ਹਾਂ। ਲਾਉਣ ਤੋਂ ਬਾਅਦ ਇਹਨੂੰ ਆਪਾਂ, ਜੇ ਤੁਹਾਡੇ ਕੋਲ ਟਾਈਮ ਹੈਗਾ ਤਾਂ ਤੁਸੀਂ ਅੱਧਾ ਘੰਟਾ ਇਹਨੂੰ ਰੱਖ ਸਕਦੇ ਹੋ, ਠੀਕ ਹੈ। ਬਸ ਇੰਨਾ ਕੁ ਖਿਆਲ ਰੱਖਿਓ ਕਿ ਨਾ ਆਪਾਂ ਜ਼ਿਆਦਾ ਡਰਾਈ ਨਹੀਂ ਹੋਣ ਦੇਣਾ ਹੈਗਾ, ਸੁੱਕਣ ਜ਼ਿਆਦਾ ਕੋਈ ਵੀ ਪੈਕ ਆਪਾਂ ਸੁੱਕਣ ਨਹੀਂ ਦੇਈਦਾ ਹੁੰਦਾ ਜੀ। ਜੇ ਨਾ ਕੋਈ ਵੀ ਪੈਕ ਲਾਉਂਦੇ ਆਪਾਂ, ਜੇ ਉਹ ਸੁੱਕਦਾ ਤਾਂ ਆਪਾਂ ਨੂੰ ਸੁੱਕਣ ਤੋਂ ਪਹਿਲਾਂ ਪਹਿਲਾਂ ਉਹਨੂੰ ਧੋ ਦੇਣਾ ਚਾਹੀਦਾ, ਠੀਕ ਹੈ। ਕਿਉਂਕਿ ਜਦੋਂ ਸੁੱਕ ਜਾਂਦਾ ਨਾ ਫਿਰ ਉਹ ਆਪਣੀ ਸਕਿੰਨ ਨੂੰ ਨਾ ਖਿੱਚ ਪਾ ਲੈਂਦਾ ਅਤੇ ਇਹਦੇ ਨਾਲ ਨਾ ਝੁਰੜੀਆਂ ਜ਼ਿਆਦਾ ਹੋਣ ਦੀ ਸਮੱਸਿਆ ਹੋ ਸਕਦੀ ਹੈ, ਠੀਕ ਹੈ। ਹੁਣ ਮੈਂ ਇਹਨੂੰ ਲਾ ਕੇ ਦਿਖਾਉਂਦੀ ਹਾਂ ਤੁਹਾਨੂੰ। ਹਾਂਜੀ, ਹੁਣ ਮੈਂ ਇਹ ਆਪਣੇ ਸਾਰੇ ਫੇਸ ਦੇ ਉੱਤੇ ਲਗਾ ਲਿਆ, ਤੁਸੀਂ ਵੀ ਇਸ ਤਰ੍ਹਾਂ ਕਰਕੇ ਲਗਾ ਲੈਣਾ। ਦੇਖੋ, ਨੈਕ 'ਤੇ ਵੀ ਲਾ ਸਕਦੇ ਹੋ ਤੁਸੀਂ, ਇੱਥੇ ਤੇ ਤੱਕ ਲਗਾ ਸਕਦੇ ਹੋ, ਠੀਕ ਹੈ। ਅਤੇ ਐਵੇਂ ਲਾ ਲੈਣਾ ਤੁਸੀਂ ਅਤੇ ਇਹਨੂੰ ਸੁੱਕਣ ਤੋਂ ਪਹਿਲਾਂ ਉਤਾਰ ਦਾਂਗੇ ਆਪਾਂ, ਘੱਟੋ ਘੱਟ ਇਹਨੂੰ ਵੀਹ ਮਿੰਟ ਤਾਂ ਜ਼ਰੂਰ ਰੱਖਾਂਗੇ, ਠੀਕ ਹੈ ਜੀ। ਅਤੇ ਚਲੋ ਫਿਰ ਮੈਂ ਤੁਹਾਨੂੰ ਧੋਣ ਤੋਂ ਬਾਅਦ ਮਿਲਦੀ ਹਾਂ ਫੇਸ, ਕਿਉਂਕਿ ਕੋਈ ਵੀ ਫੇਸ ਪੈਕ ਲਗਾ ਕੇ ਆਪਾਂ ਨੂੰ ਬੋਲਣਾ ਨਹੀਂ ਚਾਹੀਦਾ ਹੈਗਾ। ਅਤੇ ਚਲੋ ਜੀ, ਆਪਾਂ ਫੇਰ ਗੱਲ ਕਰਦੇ ਹਾਂ। ਇੰਨੇ ਮੈਂ ਪੰਦਰਾਂ ਵੀਹ ਮਿੰਟ ਲੰਬੇ ਪੈਂਦੀ ਹਾਂ, ਰੈਸਟ ਕਰਦੀ ਹਾਂ। ਅਤੇ ਕਦੇ ਵੀ ਫੇਸ ਪੈਕ ਲਗਾ ਕੇ ਆਪਾਂ ਨੂੰ ਕੋਈ ਵੀ ਕੰਮ ਨਹੀਂ ਕਰਨਾ ਚਾਹੀਦਾ। ਜਦੋਂ ਆਪਣੇ ਕੋਲੇ ਪੰਦਰਾਂ ਵੀਹ ਮਿੰਟ ਜਾਂ ਅੱਧਾ ਘੰਟਾ ਫਰੀ ਹੈ ਨਾ, ਤਾਂ ਆਪਾਂ ਫੇਸ ਪੈਕ ਲਗਾ ਕੇ ਲੇਟਣਾ ਹੁੰਦਾ ਜੀ, ਠੀਕ ਹੈ। ਤਾਂ ਆਪਾਂ ਫਿਰਨਾ ਨਹੀਂ ਹੁੰਦਾ। ਕਈ ਭੈਣਾਂ ਹੁੰਦੀਆਂ ਨੇ ਪੋਚੇ ਲਾਉਣ ਲੱਗ ਜਾਂਦੀਆਂ ਨੇ, ਕਈ ਹੁੰਦੀਆਂ ਨੇ ਭਾਂਡੇ ਮਾਂਜਣ ਲੱਗ ਜਾਂਦੀਆਂ, ਰਸੋਈ ਦਾ ਕੰਮ ਕਰਨ ਲੱਗ ਜਾਂਦੀਆਂ। ਇਹ ਬਿਲਕੁਲ ਗਲਤ ਹੈ, ਠੀਕ ਹੈ। ਆਪਾਂ ਨੂੰ ਫੇਸ ਪੈਕ ਲਗਾ ਕੇ ਜਾਂ ਤਾਂ ਚੇਅਰ ਦੇ ਉੱਤੇ ਇਸ ਤਰ੍ਹਾਂ ਕਰਕੇ ਬੈਠ ਜਾਣਾ ਚਾਹੀਦਾ ਜਾਂ ਫਿਰ ਆਪਾਂ ਨੂੰ ਲੰਬੇ ਪੈ ਜਾਣਾ ਚਾਹੀਦਾ, ਠੀਕ ਹੈ। ਪੰਦਰਾਂ ਵੀਹ ਮਿੰਟ ਆਪਾਂ ਨੂੰ ਜ਼ਰੂਰ ਫੇਸ ਪੈਕ ਪੈ ਕੇ ਸੁਕਾਉਣਾ ਚਾਹੀਦਾ, ਠੀਕ ਹੈ ਜੀ। ਅਤੇ ਚਲੋ ਜੀ, ਮਿਲਦੇ ਹਾਂ ਅਤੇ ਪੈਕ ਉਤਾਰਨ ਤੋਂ ਬਾਅਦ।
ਲਓ ਜੀ, ਮੈਨੂੰ ਵੀਹ ਮਿੰਟ ਹੋ ਗਏ ਲਗਾਏ ਨੂੰ ਤੇ ਹੁਣ ਆਪਾਂ ਇਹਨੂੰ ਉਤਾਰ ਕੇ ਦਿਖਾਉਂਦੇ ਆ ਵੀ ਆਪਾਂ ਕਿਵੇਂ ਉਤਾਰਨਾ। ਤੇ ਇਹਨੂੰ ਨਾ ਆਪਾਂ ਐਵੇਂ ਐਵੇਂ ਫੇਸ ਤੇ ਨਾ ਰੱਬ ਕਰਨਾ ਇਸ ਤਰ੍ਹਾਂ, ਇਸ ਤਰ੍ਹਾਂ ਨਾ ਮਸਲ ਮਸਲ ਕੇ ਸੌਫਟ ਹੱਥਾਂ ਨਾਲ ਪੂਰੇ ਫੇਸ ਨੂੰ ਨਾ ਮਸਲ ਕੇ ਧੋ ਲੈਣਾ। ਐਵੇਂ ਨਾ ਇਹਦੀ ਮਸਾਜ ਕਰਕੇ ਐਵੇਂ ਐਵੇਂ ਨਾ ਮਸਲ ਕੇ ਧੋਣਾ ਤੁਸੀਂ ਇਹਨੂੰ, ਠੀਕ ਹੈ। ਠੀਕ ਹੈ ਜੀ, ਮੈਂ ਧੋ ਕੇ ਆਉਂਦੀ ਹਾਂ, ਫਿਰ ਮਿਲਦੇ ਹਾਂ। ਲਓ ਜੀ, ਫੇਸ ਆਪਾਂ ਧੋ ਲਿਆ ਤੇ ਦੇਖੋ ਬਹੁਤ ਵਧੀਆ ਫੇਸ ਹੋ ਗਿਆ, ਬਿਲਕੁਲ ਉਹ ਨਹੀਂ ਹੈਗਾ, ਡਰਾਈ ਨਹੀਂ ਕਰਦਾ ਹੈਗਾ ਬਿਲਕੁਲ ਵੀ। ਤੇ ਇਸ ਤੋਂ ਬਾਅਦ ਨਾ ਤੁਸੀਂ ਕੋਈ ਵੀ ਆਇਲ ਦੀ ਮਸਾਜ ਕਰ ਸਕਦੇ ਹੋ ਜਾਂ ਫਿਰ ਮੋਇਸਚਰਾਈਜ਼ਰ, ਜੇ ਤੁਹਾਡੇ ਕੋਲ ਵਧੀਆ ਵਧੀਆ ਜਿਹਾ ਮੋਇਸਚਰਾਈਜ਼ਰ ਹੈ ਤਾਂ ਉਹ ਲਾ ਸਕਦੇ ਹੋ। ਤੇ ਚਲੋ ਜੀ, ਠੀਕ ਹੈ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਜੇ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਈ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ। ਠੀਕ ਹੈ ਜੀ, ਧੰਨਵਾਦ ਜੀ।